ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਠੀਕ ਠਾਕ ਜੋ?
ਬਹੁਤ ਵਧੀਆ ਜੀ, ਆਪਣੀ ਸੁਣਾਓ।
ਤੇ ਅੰਕਲ ਜੀ, ਆਪਣਾ ਪਹਿਲਾਂ ਐਡਰੈਸ ਦੱਸੋ।
ਪਿੰਡ ਘਣੀ ਕੇ ਬਾਂਗਰ।
ਹਾਂਜੀ।
ਡਾਕਟਰ ਰਣਜੀਤ ਸਿੰਘ ਰਾਣਾ।
ਹਾਂਜੀ। ਤੇ ਇਹ ਕੀ ਝੋਟੀ ਦਾ ਰਿਕਾਰਡ ਹੈ ਤੇ ਕੀ ਹੁਣ ਕੀ ਕਿਹ ਬੱਤਰ ਆ?
ਇਹ ਪਹਿਲਾਂ ਨੇ 15 ਲੀਟਰ ਦੁੱਧ ਦਿੱਤਾ ਵਾ।
ਹਾਂਜੀ।
ਤੇ ਹੁਣ 1 ਮਹੀਨਾ ਤੇ ਕੁਝ ਦਿਨਾਂ ਦੀ ਗੱਭਣ ਹੈ।
ਗੱਭਣ ਆ ਕੁਝ ਦਿਨਾਂ।
ਨਵਾਬ ਦਾ ਟੀਕਾ ਲੱਗਾ ਹੈ।
ਨਵਾਬ ਦਾ ਟੀਕਾ ਲੱਗਾ। ਤੇ ਕਿੱਥੋਂ ਲਿਆਂਦੀ ਸੀ ਤੁਸੀਂ ਜਾ ਕੇ?
ਇਹ ਅਸੀਂ ਮੰਗਾਈ ਸੀ ਸਰਪੰਚ ਭੋਲਿਆਂ ਵਾਲਿਆਂ ਕੋਲ, ਆਪਣਾ ਜਤਿੰਦਰ ਸਿੰਘ ਕੋਲ, ਉਹਨੇ ਰੋਹਤਕ ਤੋਂ ਮੰਗਾਈ ਸੀ, ਆਪ ਜਾ ਕੇ ਖਰੀਦੀ ਉਹਨੇ ਬਾਗੜੀਆਂ ਤੋਂ।
ਬਾਗੜੀਆਂ ਤੋਂ।
ਬਾਗੜੀਆਂ ਤੋਂ।
ਤੇ ਹਰਿਆਣਾ ਰੋਹਤਕ ਦੀ?
ਹਰਿਆਣਾ ਰੋਹਤਕ ਚੋਂ।
ਰੋਹਤਕ ਚੋਂ ਝੋਟੀ। ਅੰਕਲ ਨਾਲ ਤੋਰ ਕੇ ਦਿਖਾਇਓ ਪਹਿਲਾਂ ਮਾੜੀ ਜਿਹੀ। ਤੇ ਤੁਹਾਨੂੰ ਚਵਾ ਕੇ ਵੀ ਵਿਖਾਵਾਂਗੇ। ਸ਼ਾਮੀ ਵੀ ਕੋਈ ਵੀਰ ਨੇ ਚੋਣੀ ਹੋਊ, ਜੇ ਸੌਤੇ ਸੌਤੇ ਮਾਰਨਿੰਗ ਟਾਈਮ ਦੀ ਚਵਾਈ ਹੋਣ ਲੱਗੀ ਆ। ਤੇ ਹਰਿਆਣੇ ਦੀ ਝੋਟੀ ਬੂਰੀ, ਪਿਓਰ ਬੂਰੀ, ਬੜੀ ਵੱਡੀ ਝੋਟੀ ਆ। ਆਹ ਵੇਖੋ ਜੀ। ਦੁੱਧ ਅੰਕਲ ਜੀ ਹੁਣ ਕਿੰਨਾ ਹੈ?
ਇਸ ਟਾਈਮ 9 ਕਿਲੋ।
9 ਕਿਲੋ ਦੁੱਧ ਜੋ। ਆ ਵੇਖੋ, ਸੱਜਰਾਂ ਵਾਂਗੂ ਲੇਵਾ ਲਈ ਫਿਰਦੀ। ਹੁਣ ਤੁਹਾਨੂੰ ਚਵਾ ਕੇ ਵੀ ਵਿਖਾਵਾਂਗੇ। ਚੱਲ ਮੋੜ ਲਿਆਓ ਅੰਕਲ ਜੀ, ਵੱਡੀ ਝੋਟੀ ਫੁੱਲ ਸਾਈਜ਼। ਮੋੜ ਲਿਆਓ ਅੰਕਲ ਜੀ, ਮੋੜ ਲਿਆਓ। ਬਹੁਤ ਹੀ ਚੰਗੀ ਝੋਟੀ ਆ, ਪਿਓਰ ਬੂਰੀ। ਜਿਹੜੇ ਚਾਹਵਾਨ ਬੂਰੀ ਦੇ ਨਾ, ਤੋਕੜ ਤੋਂ ਝੋਟੀ ਸ਼ੌਕੀਨ ਦੇ। ਤੇ 1.5 ਮਹੀਨਾ ਹੋ ਗਿਆ ਅੰਕਲਾਂ ਦੇ ਨਵਾਬ ਕੋਲ ਬਣੀ ਆ। ਤੁਹਾਨੂੰ ਚੋ ਕੇ ਵੀ ਵਿਖਾਉਣਗੇ। ਚੱਲ ਚਵਾਈ ਵੀ ਕਰਾ ਦਿਓ ਅੰਕਲ ਜੀ। ਤੇ ਆਹ ਪਹਿਲੇ ਸੂਏ ਦੀ ਕੱਟੀ ਜੋ। ਤੇ ਹੁਣ ਗਾਂਹ ਫੇਰ ਗੱਭਣ ਆ ਨਵਾਬ ਕੋਲ। ਚੱਲ ਪਾਓ ਵੀਰ ਜੀ ਪਹਾੜਾਂ ਨੂੰ। ਐਦਾਂ ਮਿਲਦੀ ਅੰਕਲ ਜੀ ਦੋਵੇਂ ਟਾਈਮ?
ਬਸ ਏਦਾਂ ਹੀ, ਬਸ ਜਿੱਦਾਂ ਹੁਣ ਥਾਪੀ ਮਾਰ ਕੇ ਬਹਿ ਜਾਣਾ ਥੱਲੇ।
ਐਦਾਂ ਅੰਕਲਾਂ ਨੂੰ ਆਂਦੇ ਵੀ ਇਦਾਂ ਹੀ ਮਿਲ ਪੈਂਦੀ, ਥਾਪੀ ਮਾਰ ਕੇ ਬਹਿ ਜਾਣਾ। ਸਾਡੇ ਕੋਲ ਥੋੜੀ ਜਿਹੀ ਉਦਾਂ ਡਰਦੀ ਆ, ਪਰ ਮਿਲਦੀ ਇਦਾਂ ਹੀ ਆ।
ਉਹ ਨਵੇਂ ਬੰਦੇ ਕੋਲ ਫਿਰ ਡੰਗਰ ਕਰਦਾ ਹੀ।
ਹਾਂਜੀ, ਆਹ ਵੇਖ ਲਓ, ਥਾਪੀ ਮਾਰ ਕੇ ਅੰਕਲ ਨੂੰ ਇਦਾਂ ਬਹਿੰਦੇ ਆ। ਆਹ ਲੈ ਚੈੱਕ ਕਰ ਲਓ, ਥਾਪੀ ਮਾਰ ਕੇ ਫੱਟੀ ਰੱਖ ਕੇ ਸਲੀਲ ਸੱਕ ਚ।
ਬਸ।
ਆਹ ਵੇਖ ਲਓ, ਇਦਾਂ ਹੀ ਵੀਰ ਜੀ ਪਸਮ ਦੀ ਪਸਮ ਵੀ ਦਿਖਾ। ਅੰਕਲ ਜੀ, ਹੱਥ ਛੱਡਿਓ ਮਾੜਾ ਜਿਹਾ। ਆਹ ਥਣ ਵੀ ਚੰਗਾ ਵਧੀਆ ਬਣਾਉਂਦੀ, ਕੱਲਾ ਕੱਲਾ ਥਣ। ਚੱਲ ਚੋਈ ਜਾ।
ਕੋਈ ਨਹੀਂ ਲਾ ਆ ਮੜਾ ਡਰਦੀ ਲਾਗੇ ਬੰਦਾ
ਮਾੜਾ ਜਿਹਾ ਕੈਮਰੇ ਤੋਂ ਡਰਦੀ ਉਦਾਂ ਝੋਟੀ, ਹਨਾ? ਮਾੜਾ ਜਿਹਾ ਉਦਾਂ ਡਰਦੀ ਅੰਕਲਾਂ ਦਾ, ਇਦਾਂ ਥਾਪੀ ਤੇ ਭਾਵੇਂ ਸ਼ਾਮਾਂ ਨੂੰ ਵੀਰ ਫੇਰ ਕੋਈ ਚਵਾਲੇ।
ਖਲੋਤਾ ਨਹੀਂ ਨਾ ਕਦੇ ਲਾਗੇ ਬੰਦਾ ਉਹਦੇ।
ਹਾਂਜੀ ਹਾਂਜੀ। ਫੁੱਲ ਸਾਈਜ਼ ਵੱਡੀ ਝੋਟੀ ਆ। ਪਹਿਲੇ ਸੂਏ ਅੰਕਲ ਜੀ ਕਿੰਨਾ ਕੁ ਦੁੱਧ ਦਿੰਦੀ ਰਹੀ?
15, 15.5।
15, 15.5।
ਹਾਂ,
ਐਰਕਾ ਦੂਜਾ ਸੂਆ ਹੈ।
ਦੂਜਾ ਸੂਆ ਸੂਣੀ ਦੂਜਾ।
ਠੀਕ ਹੈ, ਠੀਕ।
ਇਹਨਾਂ ਨੂੰ ਲਾਗੇ ਉੱਪਰੇ ਬੰਦੇ ਕਰਕੇ ਡਰਦੀ, ਨਹੀਂ ਤਾਂ ਮਤਲਬ ਹੀ ਕੋਈ ਨਹੀਂ।
ਉਹ ਡਰਦੀ ਹੈ ਨਾ ਉੱਪਰੇ ਬੰਦੇ।
ਜੇ ਉਦੋਂ ਚੋਣੀ ਫਿਰ ਚੋਣ ਲੈਣਾ, ਪਛਾਣ ਹੋ ਕੇ ਖਲੋ ਜਾਣਾ ਉਹਨਾਂ ਨੇ।
ਹਾਂਜੀ ਹਾਂਜੀ।
ਵਾਂਡੇ ਵੀ ਨਹੀਂ ਬਹੁਤੀ ਰੀਤ ਕਰਦੀ।
ਲਈਵ ਚਵਾਈ ਹੋਣੀ ਵੀਰ ਜੀ, ਕੋਈ ਇਹ 'ਚ ਹੇਰਾ ਫੇਰੀ ਵਾਲਾ ਕੰਮ ਨਹੀਂ ਹੈਗਾ। ਸ਼ਾਮਾਂ ਨੂੰ ਫੇਰ ਕੋਈ ਵੀਰ ਚਵਾ ਸਕਦਾ ਵੀਡੀਓ ਕਾਲ ਤੇ, ਜੇ ਕਿਸੇ ਦੇ ਪਸੰਦ ਹੋਵੇ ਤੇ। ਚੰਗੀ ਝੋਟੀ ਹੈ, ਨਸਲਦਾਰੀ।
ਉਹ ਕੱਟੀ ਨੂੰ ਤੇ ਡੇਢ ਕੁ ਮਹੀਨਾ ਹੀ ਆਪ ਛੱਡਿਆ ਵੀ ਉਹ ਵੀ ਹੁਣ ਖਿੱਚੀ ਨਹੀਂ ਜਾਂਦੀ। ਇਹ ਕਰਕੇ ਇਹਨੇ ਤਾਂ ਬੜਾ ਦੁੱਧ ਪੀਤਾ ਰਹਿੰਦੀ
ਠੀਕ ਹੈ, ਠੀਕ। ਨਹੀਂ, ਚੰਗੀ ਕੱਟੀ ਵੀ ਚੰਗੀ ਨਸਲ ਦੀ ਤਿਆਰ।
ਕੋਈ ਕਹਿ ਨਹੀਂ ਸਕਦਾ 7-8 ਮਹੀਨੇ ਦੀ ਹੋਊਗੀ, ਕਿਸੇ ਨਾਲ ਕਹਿਣਾ ਸਾਲ ਤੋਂ ਉੱਪਰ ਹੋਣੀ ਹੈ।
ਨਹੀਂ, ਕੱਟੀ ਵੇਖ ਲਓ ਚੰਗੀ, 7-8 ਮਹੀਨਿਆਂ ਦੇ ਅੰਕਲਾਂ ਦਾ ਕੱਟੀ ਵੇਖ ਲਓ।
ਹਰ ਕੇ ਨਾ ਸਾਲ ਤੋਂ ਉੱਪਰ ਹੋਣੀ ਹੈ।
ਨਾ ਕੱਟੀ ਬੜੀ ਚੀਜ਼ ਹੈ ਮਗਰ ਵੇਖ। ਚੰਗੀ ਨਸਲ ਦੀ ਮਹੀਂ ਦਾ ਅੰਕਲ ਜੀ ਚੰਗਾ ਬੱਚਾ ਹੁੰਦਾ।
ਫੈਟ ਵੀ ਚੰਗੀ ਹੈਗੀ।
ਫੈਟ ਬੜੀ ਬੂਰੀ ਤੇ ਫੈਟ 10 ਤੋਂ ਥੱਲੇ ਨਾ ਵੀ ਕਦੀ ਦਾ ਦੁੱਧ ਖੜੀ ਹੈ।
80-90 ਰੁਪਏ ਕਿਲੋ ਦੁੱਧ ਵਿਕਦਾ। ਗਾਂ ਫੇਰ ਤਿਆਰ ਹੋਇਆ 2.5-3 ਲੱਖ ਦੀ ਝੋਟੀ ਆ।
ਬਾਕੀ ਚਵਾ ਇਦਾਂ ਦਾ, ਮਤਲਬ ਨੀਂਦ ਆਉਂਦੀ ਹੈ ਸੱਜਣਾ ਨੂੰ, ਇੱਕ ਪਾਸੇ ਚੋਰ ਇੱਕ ਪਾਸੇ ਨੂੰ ਚੋਰ, ਆਪ ਨੂੰ ਕੀ ਫਰਕ ਹੈ? ਆਹ ਉਹ ਮਾਰ ਲੈਣੀ ਹੈ ਧਾਰ ਕਰੀ ਆਪ ਇੱਕ ਵਾਰੀ ਵੇਖ ਕੇ। ਆ ਕੱਟੀ ਦਾ ਇਹਨਾਂ ਗੁੱਜਰ ਖਹਿਰਾ ਪਾ ਕੇ ਇੱਥੇ ਦਵਾਈ ਲੈਣ ਆਏ ਮੇਰੇ ਕੋਲ।
ਹਾਂਜੀ।
ਤੇ ਮੈਨੂੰ ਆਖਦੇ ਵੀ ਦੱਸੋ ਕੀ ਲੈਣਾ, ਮੈਂ 50,000 ਰੁਪਇਆ ਦਾ 35,000 ਰੁਪਇਆ ਹੁਣੇ ਦੇ ਦੇਣਾ।
35,000 ਅੰਕਲਾਂ ਦਾ ਗੁੱਜਰ ਦਿੰਦੇ ਆ ਝੋਟੀ ਦਾ, ਕੱਟੀ ਦਾ, ਇਹਦੀ ਜਿਹੜੀ ਕੱਟੀ ਆ।
ਹਾਂ।
ਤੇ ਪਰ ਇੱਧਰ ਵੇਖ ਲਓ ਝੋਟੀ ਇਦਾਂ ਮਿਲਦੀ ਦੋਵੇਂ ਟਾਈਮ।
ਤੇ ਮੁੰਡਾ ਨਹੀਂ ਸਾਡਾ ਮੰਨਾ ਉਸ ਦਾ ਨਹੀਂ ਵੇਚਣਾ।
ਠੀਕ ਹੈ। ਵੇਖ ਲਓ ਇਦਾਂ ਖਲੋ ਗਈ, ਇਦਾਂ ਮਿਲਦੀ ਆ, ਥੋੜੀ ਜਿਹੀ ਕੈਮਰੇ ਤੋਂ ਡਰਦੀ ਝੋਟੀ।
ਕੰਮ ਨਹੀਂ ਹੋਈ। ਚਲੋ। ਨਹੀਂ, ਧਾਰ ਨਹੀਂ ਹੋਈ।
ਉਹ ਹੈ ਵੀ ਭਈਆ ਭੱਜ ਗਿਆ, ਭਈਆ ਭੱਜ ਗਿਆ ਤੇ ਚਾਰ ਪੰਜ ਡੰਗਰ ਸਾਰੇ ਵੇਚ। ਇੱਕ ਨਹੀਂ ਤੇ 15 ਕਿਲੋ ਦੁੱਧ ਹੋਈ ਜਾਂਦਾ। ਉਹ ਮੈਂ ਕਹਿ ਰਿਹਾ, ਮੈਂ ਕਿਹਾ 2 ਲੱਖ ਦੀ ਲਾ। ਆ ਮਹੀਨੇ ਦਾ ਦੁੱਧ ਪੱਕਾ ਹੋਣਾ।
ਪੀਲੀ ਲੰਗਰ ਦਾ ਹੁੰਦਾ ਨਾ, ਹੋਰ ਹੁੰਦੇ ਬਾਲਟੀ ਵੀ ਵਿੱਚ ਮਾਰ ਕੇ ਲੱਤ ਗਾਂਹ ਚੜਾ ਦਿੰਦੇ।
ਨਹੀਂ, ਠੰਡੀ ਠੰਡੀ ਝੋਟੀ ਵਾਲਾ ਇਦਾਂ ਖਲੋਤੀ ਵੀਰ ਜੀ।
ਜਦੋਂ ਦੂਜੇ ਬੰਦੇ ਨੂੰ ਲਾਗੇ ਲੱਗਦਾ ਖਲੋ ਨਹੀਂ ਦਿੰਦਾ।
ਸਾਰੇ ਵੇਖ
ਫਿਰ ਵੱਡੀ ਬਾਲਟੀ ਅੰਕਲ ਨੇ ਰੱਖੀ ਹੈ, ਨਹੀਂ ਵਪਾਰੀਆਂ ਵਾਲੀ ਰੱਖੀ ਹੈ। ਕਿਉਂ ਅੰਕਲ ਜੀ?
ਦੁੱਧ ਪੈਂਦਾ ਕਿਲੋ 10 11 ਕਿਲੋ ਦੁੱਧ।
10 11 ਕਿਲੋ ਦੁੱਧ ਪੈਂਦਾ।
ਮੈਂ ਤਾਂ ਸਰ ਕੋਲ ਸੱਜੇ ਨਹੀਂ, ਨਾਲ ਭਾਂਡਾ ਫੜਨਾ ਪੈਂਦਾ ਹੁੰਦਾ ਹੈ, ਬਾਲਟੀ ਭਰ ਜਾਏਗੀ, ਦੂਜੇ ਚ ਪਾਉਣਾ ਪੈਂਦਾ।
ਲੇਵਾ ਚੰਗੀ।
ਬਾਕੀ ਧਾਰ ਸਫਾਈ ਬੜੀ, ਕਿਤੇ ਭੂਰ ਨਹੀਂ, ਛੱਟਾ ਨਹੀਂ ਕੋਈ।
ਚੱਲ ਛੱਡ ਦੋ ਅੰਕਲ ਜੀ। ਆਹ ਵੇਖ ਲਓ ਦੁੱਧ, ਆਪੇ ਹਿਸਾਬ ਲਾ ਲਓ ਕਿੰਨਾ ਹੈ। ਤੇ ਵੀਰ ਜੀ ਫਿਰ ਅੰਕਲ ਜੀ ਕਿੰਨੇ ਦੀ ਦੇ ਦੇਣੀ ਮੱਝ?
ਇਹ 90,000 ਦੀ।
90,000 ਦੀ
90,000 ਚੋਂ ਕਰ ਦੇਣਗੇ ਮਾਨਤਾ।
ਕਰ ਦੋਗੇ ਮਾਨਤਾਨ?
ਹਾਂ,
ਚਲੋ ਠੀਕ ਹੈ, ਅੰਕਲ ਨੂੰ ਕੋਈ ਫੋਨ ਲਾ ਦੇ, 90,000 ਚੋਂ ਕਰ ਦੇਣਗੇ ਮਾਨ।
ਕਿਉਂ ਹਜ਼ਾਰ ਵਾਲਾ ਬੰਦਾ ਲੱਖ ਵੀ ਦਿੰਦਾ ਸੀ, ਪਰ ਮੈਂ ਹਜ਼ਾਰ ਨਹੀਂ ਦੇਣੀ, ਨਗਦ ਲੈਣੇ ਆ ਫੇਰ ਸਵਾਲ।
ਚਲੋ ਸ਼ਾਮਾਂ ਨੂੰ ਫਿਰ ਕੋਈ ਜਵਾ ਲੈਣਾ ਵੀ। ਚਲੋ ਠੀਕ ਹੈ ਅੰਕਲ ਜੀ।